ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਚਾਰ ਸਤਰਾਂ ਲਿਖੀਆਂ ਸੀ ਮਾਂ ਦੇ ਸੰਬੰਧ ਵਿੱਚ, ਕਿਉਂਕਿ ਮਾਂ ਸ਼ਬਦ ਹੈ ਛੋਟਾ ਪਰ ਬਹੁਤ ਵੱਡਾ ਇਹਦੇ ਵਿੱਚ ਪਿਆਰ ਛੁਪਿਆ ਹੋਇਆ ਹੈ। ਇਹਦੇ ਸੰਬੰਧ ਵਿੱਚ, ਮਾਂ ਦੇ ਸੰਬੰਧ 'ਚ ਦੋ ਚਾਰ ਸਤਰਾਂ ਲਿਖੀਆਂ ਸੀ, ਦਿਲ ਕੀਤਾ ਕਿ ਤੁਹਾਡੇ ਨਾਲ ਸਾਂਝੀਆਂ ਕਰੀਏ। ਬਹੁਤ ਗਰੀਬੀ ਸੀ ਘਰ ਵਿੱਚ ਫੇਰ ਵੀ, ਬਹੁਤ ਗਰੀਬੀ ਸੀ ਘਰ ਵਿੱਚ ਫੇਰ ਵੀ, ਰਾਜਾ ਪੁੱਤ ਕਹਿ ਕੇ ਅੰਬਰੀ ਬਹਾ ਦਿੰਦੀ ਸੀ। ਮਹਿਸੂਸ ਹੋਣ ਨਾ ਦਿੱਤੀ ਸੀ ਕਦੇ ਤੰਗੀ, ਮਹਿਸੂਸ ਹੋਣ ਨਾ ਦਿੱਤੀ ਸੀ ਕਦੇ ਤੰਗੀ, ਟਾਕੀ ਸੂਟ ਦੀ ਚੁੰਨੀ ਹੇਠ ਲੁਕਾ ਦਿੰਦੀ ਸੀ। ਖਿਡੌਣਾ ਮੰਗਿਆ ਸੀ ਜਦੋਂ ਕਦੇ ਵੀ, ਖਿਡੌਣਾ ਮੰਗਿਆ ਸੀ ਜਦੋਂ ਕਦੇ ਵੀ, ਖਿੱਦੋ ਚੁੰਨੀ ਦੀ ਝੱਟ ਬਣਾ ਦਿੰਦੀ ਸੀ। ਟੁੱਟ ਜਾਂਦੀ ਸੀ ਜਦੋਂ ਕਦੇ ਹਾਰ ਕੇ, ਟੁੱਟ ਜਾਂਦੀ ਸੀ ਜਦੋਂ ਕਦੇ ਥੱਕ ਹਾਰ ਕੇ, ਧੂਏਂ ਪੂੰਝ ਹੰਝੂ ਵਹਾ ਦਿੰਦੀ ਸੀ। ਐਸੀ ਕਹਾਣੀ ਸੁਣਾਉਂਦੀ ਸੀ ਸਵਾਉਣ ਲੱਗਿਆਂ, ਐਸੀ ਕਹਾਣੀ ਸੁਣਾਉਂਦੀ ਸੀ ਸਵਾਉਣ ਲੱਗਿਆਂ, ਜੰਜ ਪਰੀਆਂ ਦੇ ਦੇਸ ਪਹੁੰਚਾ ਦਿੰਦੀ ਸੀ। ਬਹੁਤ ਬਰਕਤ ਸੀ ਮੇਰੀ ਮਾਂ ਦੇ ਹੱਥਾਂ ਵਿੱਚ, ਬਹੁਤ ਬਰਕਤ ਸੀ ਮੇਰੀ ਮਾਂ ਦੇ ਹੱਥਾਂ ਵਿੱਚ। ਰੋਟੀ ਥੋੜ੍ਹੀ ਸੀ ਪਰ ਫੇਰ ਵੀ ਰਜਾ ਦਿੰਦੀ ਸੀ, ਰੋਟੀ ਥੋੜ੍ਹੀ ਸੀ ਪਰ ਫੇਰ ਵੀ ਰਜਾ ਦਿੰਦੀ ਸੀ। ਧੰਨਵਾਦ।